ਚੱਲ ਐਂ ਕਰਦਾ, ਚਾਚੇ ਕੋ ਪੁੱਛਦਾ ਘੋੜੀ, ਉਹਨਾਂ ਤੋਂ ਤਾਂ ਮਿਲੀ ਨੀ ਗੀ। ਤੂੰ ਤਾਂ ਯਾਰ ਪਰ ਉਹਦੇ ਕੁੱਟਿਆ ਵੀ ਸੀ। ਚੱਲ ਘੋੜੀ ਨੂੰ ਤਾਂ ਜਵਾਬ ਨਹੀਂ ਦਿੰਦਾ, ਦੇ ਹੀ ਦਊਗਾ। ਉਹ ਤਾਂ ਫਿਰ ਆਪਣੀ ਗਲਤੀ ਸੀ, ਪੱਠੇ ਵੱਢ ਲਏ। ਓ ਚਾਚਾ ਹੈ ਨੀ ਘਰੇ? ਚਾਚਾ ਕੰਮ ਹੀ ਕਰਦੇ ਯਾਰ ਇੱਕ।
ਕੀ ਹੋ ਗਿਆ?
ਘੋੜੀ
ਉਹ ਭਰਾਵਾ, ਘੋੜੀ ਤੈਨੂੰ ਜਵਾਬ ਤਾਂ ਨਹੀਂ ਦੇਣਾ ਸੀਗਾ। ਲੜਨਾ ਪੱਖੇ, ਰਾਤ ਨੂੰ ਮੱਛਰ ਹੁੰਦਾ, ਪੱਖੇ ਨਾਲ ਜੋੜ ਲਾਉਣੇ, ਮੱਚ ਜਾਂਦੇ ਆ ਯਾਰ, ਤਾਰਾਂ ਨਵੀਆਂ ਪਾਉਣ ਵਾਲੀਆਂ।
ਦੇ ਦੇ ਯਾਰ, ਫਿਰ ਐਂ ਕਾਹਤੋਂ ਕਰਦਾ ਯਾਰ?
ਉਹ ਦੇ, ਤੈਨੂੰ ਗੁਰੂਆ ਅੱਗੇ ਜਵਾਬ ਦਿੱਤਾ ਕਦੇ?
ਉਹ ਫੇਰ ਯਾਰ ਕੋਈ ਨਾ ਚਾਚਾ, ਦੇਖ ਲੈ ਮਰਜ਼ੀ ਹੈ ਤੇਰੀ।
ਉਹ ਮਰਜੀ ਗੁਰੂਆ, ਮੈਂ ਜੋੜ ਲਾਉਣੇ ਹੁੰਦੇ ਆ, ਮੱਚ ਜਾਂਦੇ ਆ ਦੁਬਾਰੇ।
ਫਿਰ ਐਂ ਕਰ, ਮੋਟਰਸਾਈਕਲ ਦੀ ਚਾਬੀ ਦੇ ਦੇ, ਮੈਂ ਰੂਪ ਕੇ ਫੜ ਲਿਆਉਣਾ।
ਉਹ ਮੋਟਰਸਾਈਕਲ ਤੈਨੂੰ ਦੇ ਦਿੰਦੇ। ਉਹ ਯਾਰ ਤੈਨੂੰ ਕੀ ਦੱਸੀਏ, ਇਹਦਾ ਤੇਲ ਖਤਮ ਹੋਇਆ ਵਾ।
ਨਾ ਚਾਚਾ ਫਿਰ ਤੇਰੀ ਮਰਜ਼ੀ, ਮੈਂ ਤਾਂ ਜਾਣਾ।
ਉਹ ਭਰਾਵਾ, ਤੇਲ ਖਤਮ ਹੋਇਆ, ਅੱਗੇ ਤੈਨੂੰ ਜਵਾਬ ਹੀ ਨਹੀਂ ਦਿੱਤਾ ਜਦੋਂ।
ਕੋਨਾ ਕੰਮ ਤੇ ਕੋਨਾ ਚਾਚਾ, ਕੰਮ ਤਾਂ ਤੈਨੂੰ ਵੀ ਪਊ। ਕਰੂੰ ਹਿਸਾਬ ਜਿੱਦੇ ਡਿੱਕੇ ਚੜ ਗਿਆ, ਆਪ ਤਾਂ ਕੰਮ ਕਰਾ ਲੈਂਦਾ, ਮੈਨੂੰ ਚਾਬੀ ਨਹੀਂ ਦਿੱਤੀ ਆ। ਓਏ ਆ ਓਏ, ਚਾਬੀ ਤਾਂ ਵਿੱਚ ਹੀ ਪਈ ਆ, ਚੱਲ ਇਹ ਤਾਂ ਚੱਲੀਏ। ਇਹਨੇ ਬੜੀ ਕੀਤੀ ਯਾਰ, ਕੋਨਾ ਕਰੂੰ ਹਿਸਾਬ ਇਹਦੇ ਨਾਲ।
Audio Jungle. Audio Jungle.
ਓ ਬਾਈ ਉਹ ਖੜੀ ਓਏ, ਉਹ ਖੜੀ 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 ਯਾਰ, ਘਰੇ ਲੈ ਜਾ।
ਹਾਂ ਬਈ। ਬਾਈ ਮੈਂ ਨਹੀਂ ਲੈ ਕੇ ਜਾਣਾ, ਮੈਂ ਤਾਂ ਆਪ ਮਸਾਂ ਚੱਲਦਾ ਬਈ ਯਾਰ, ਹਵਾ ਘੱਟ ਆ ਬਈ ਯਾਰ।
ਲੈ ਜਾ ਯਾਰ, ਪਰ ਯਾਰ ਐਂ ਕਦੋਂ ਕਰਦਾ ਯਾਰ?
ਕਿੱਥੇ ਕੇ ਜਾਣਾ?
ਆ ਘਰੇ ਜਾਣਾ ਮੈਂ ਬਸ, ਮੇਰੇ ਘਰੇ ਛੱਡ ਗਈ।
ਚੱਲ ਯਾਰ ਬਹਿ ਜਾ ਯਾਰ।
ਚੱਲ
ਕਿੱਧਰੋਂ ਆਇਆ ਤੂੰ? ਇੱਥੇ ਭਕਾਈ ਕਰਦਾ ਫਿਰਦਾ ਤੂੰ।
ਯਾਰ ਮੈਂ ਘੋੜੀ ਪੁੱਛਣ ਗਿਆ ਸੀ, ਘੋੜੀ ਨਹੀਂ ਦਿੱਤੀ ਇਹਨਾਂ ਨੇ।
ਅੱਛਾ, ਤੇਰੇ ਤਾਂ ਭਾਰ ਹੀ ਬਾਲਾ ਬਈ ਯਾਰ।
ਕਿੰਨਾ ਕੁ ਭਾਰ ਆ ਯਾਰ। ਓ ਬਾਈ ਓਏ, ਆਏ ਓਏ ਮਰ ਗਏ ਓਏ, ਮਰ ਗਏ ਓਏ। ਓ ਬਾਈ ਤੂੰ ਓਏ,
ਉਹ ਬਈ ਤੈਨੂੰ ਕਾਹਦਾ ਲੈ ਜਾਂਦਾ ਯਾਰ, ਪੱਟ ਤੇ ਸੱਟ ਮਰਾ ਦੇ।
ਓ ਫਿਰ ਬਾਈ ਯਾਰ ਤੂੰ ਤੈਨੂੰ ਨਹੀਂ ਚਲਾਉਣਾ ਆਉਂਦਾ, ਮੈਂ ਕੀ ਕੀਤਾ ਦੱਸ?
ਉਹ ਬਈ ਯਾਰ ਆਹ ਵੇਖ ਲੈ ਯਾਰ, ਤੂੰ ਪਿੱਛੋਂ ਆਹ ਸਾਰਾ ਤੋੜਤਾ ਲੈ।
ਕੀ ਤੋੜਤਾ ਯਾਰ ਬਾਈ ਯਾਰ, ਫਿਰ ਮੈਨੂੰ ਕੀ, ਮੈਂ ਕੀ ਤੋੜਿਆ?
ਬਈ ਯਾਰ ਨਾਲੇ ਨੁਕਸਾਨ ਕਰਤਾ ਯਾਰ, ਭਰ ਦੇਂਗਾ ਬਈ ਯਾਰ ਤੂੰ?
ਅਹ ਕੀ ਯਾਰ ਇਹ ਚ ਕੀ ਨੁਕਸਾਨ ਹੋ ਗਿਆ ਯਾਰ?
ਸਾਰਾ ਤੋੜਤਾ ਬਈ ਯਾਰ, ਲੈ ਕੱਢ ਯਾਰ ਬਈ ਯਾਰ ਪਿੱਛੋਂ ਯਾਰ।
ਸੌ ਰੁਪਏ ਦਾ ਨੁਕਸਾਨ ਨਹੀਂ ਯਾਰ ਤੇਰਾ।
ਲੈ ਬਈ ਪਿੱਛੋਂ ਸਿੱਟੇਗਾ, ਲੈ ਕੱਢ ਯਾਰ ਬਈ ਯਾਰ।
ਆਹ
ਲੈ
ਲੈ ਬਾਈ ਯਾਰ ਤੇਰਾ ਸਾਈਕਲ ਯਾਰ।
ਬਈ ਯਾਰ ਤੂੰ ਤਾਂ ਖਾ ਤੇ ਸੜਤਾ ਯਾਰ, ਨਾਲੇ ਸੱਟ ਮਾਰਤੀ, ਹੁਣ ਖਿਸਕ ਜੇਗਾ ਬਈ ਯਾਰ।
ਫੇਰ ਫੇਰ ਕੀ ਹੋ ਗਿਆ ਯਾਰ?
ਲੈ
ਲੈ ਯਾਰ ਮੈਨੂੰ ਉਹ ਤੱਕ ਫਿਰ ਘਰੇ ਛੱਡ ਦੀ।
ਲੈ ਬਈ ਯਾਰ ਹੁਣ
ਫੇਰ ਕਿਤੇ ਇਹ ਚ ਕੀ ਨੁਕਸਾਨ ਹੋ ਗਿਆ? ਘਰ ਤੱਕ ਛੱਡ ਦੀ ਯਾਰ ਹੁਣ।
ਨਹੀਂ ਬਈ ਜਾ ਯਾਰ।
ਯਾਰ ਕੋਨਾ ਫਿਰ ਬਾਈ ਯਾਰ, ਆਹ ਤੇਰੀ ਮਰਜ਼ੀ ਆ ਫਿਰ ਯਾਰ, ਦੇਖ ਲਾ।
ਬਈ ਤੇ ਮੈਂ ਫੇਰ ਯਾਰ ਡਿੱਗਣਾ, ਸੱਟ ਖਾਣੀ ਆਪਦੇ।
ਕੋਨਾ ਫਿਰ ਯਾਰ
ਜਾ ਬਈ, ਤੂੰ ਤਾਂ ਨਿਹਾਸ਼ ਬੰਦਾ ਯਾਰ।
ਦੇਖ ਲੂੰ ਕੋਨਾ।
ਓਏ ਆਹਾ ਓਏ ਓ ਬਈ ਆ ਆ ਕੀ ਆ?
ਬਾਈ ਇਹ ਟੂਣਾ ਹੈਗਾ, ਇਹ ਤੇ ਕਿਸੇ ਮੁੰਡੇ ਦਾ ਵਿਆਹ ਨਹੀਂ ਹੁੰਦਾ, ਜੇ ਤਾਲਾ ਖੋਲ ਤਾਂ ਸਜੋਗ ਖੁੱਲ ਜਾਂਦੇ ਆ।
ਅੱਛਾ।
ਇਹ ਟੂਣਾ ਨਾ ਖੋਲੀ।
ਕੋਨਾ ਸਹਿਯੋਗ ਤਾਂ ਫਿਰ ਮੈਂ ਖੋਲਦਾ। ਆ ਤਾਂ ਕਰੀ ਕੰਮ ਆਊ ਝਾੜੂ ਤਾਂ ਹਨਾ, ਇਹਦੇ ਸਹਿਯੋਗ ਮੈਂ ਖੋਲਦਾ। ਖੋਲ ਤੇ ਇਹਦੇ ਦਾ ਸਹਿਯੋਗ।
ਉਹ ਫਿਰਦਾ ਘਰ ਦੀ ਗੱਲ ਵੀ ਨਾ ਅੱਜ ਹਾਲ ਦਾ ਕਿਹੜਾ ਜੀ ਯਾਰ। ਕਿਵੇਂ ਆ ਭਤੀਜਾ?
ਵਧੀਆ ਚਾਚਾ, ਤੂੰ ਸੁਣਾ।
ਵਿਹਲਾ ਏ?
ਨਾ।
ਯਾਰ ਕਦੋਂ ਕੁ ਵਿਹਲਾ ਆਏਗਾ ਫਿਰ?
ਮੈਂ ਤਾਂ ਬਈ ਸਾਰੀ ਦਿਹਾੜੀ ਨਹੀਂ ਵਿਹਲਾ ਹੁੰਦਾ, ਮੈਂ ਤਾਂ ਆਹ ਗੁੱਡਣੇ ਆ ਸਾਰੇ।
ਕੱਲ੍ਹ ਨੂੰ ਵਿਹਲਾ ਫਿਰ?
ਨਾ, ਕੱਲ੍ਹ ਨੂੰ ਟਾਈਮ ਆ ਬਈ ਆਪਣੇ ਕੋਲੇ ਤਾਂ।
ਕਿਤੇ ਰੁੱਸਿਆ ਰੁੱਸਿਆ ਤਾਂ ਨਹੀਂ ਫਿਰਦਾ?
ਨਾ ਨਾ ਬਈ, ਤੂੰ ਕੰਮ ਦੱਸ ਜੀ ਮੈਂ ਤੈਨੂੰ।
ਉਹ ਯਾਰ ਖਾਲਾ ਕਢਾਉਣਾ।
ਮੈਥੋਂ ਤਾਂ ਨਹੀਂ ਕਢਾਈਦਾ।
ਉਹ ਵਾਹਣ ਠੇਕੇ ਤੇ ਦੇਣਾ ਯਾਰ, ਬਾਅਦ ਚ ਮੁੜ ਕੇ ਅਗਲਾ ਆਂਦਾ ਠੇਕੇ ਵਾਲਾ।
ਦੇ ਦੇ ਬਾਈ, ਮੈਨੂੰ ਕੀ ਆ, ਤੂੰ ਆਪ ਮੈਨੂੰ ਉਹ ਦਿੱਤਾ ਸੀਗਾ ਦੂਜੀ ਆਪਣੀ ਘੋੜੀ ਦਿੱਤੀ ਸੀ ਘੋੜੀ ਆਪ।
ਉਹ ਹੁਣ ਲਈ ਚੱਲ।
ਨਾ, ਮੈਂ ਹੁਣ ਸਿਰ ਚ ਮਾਰਨੀ ਆ ਬਈ, ਆਪਾਂ ਨੂੰ ਨਹੀਂ ਪਤਾ।
ਉਹ ਚੱਲ ਹੁਣ ਲਈ ਫਿਰ, ਗੁੱਸਾ ਕਿਉਂ ਕਰਦਾ ਹੁੰਦਾ ਓਏ?
ਨਾ ਚਾਚਾ ਬਈ, ਆਪਾਂ ਨੂੰ ਨਹੀਂ ਪਤਾ।
ਆ ਜਾ, ਚੱਲ ਗਈ, ਆ ਜਾ।
ਨਾ ਨਾ, ਆਪਾਂ ਨੂੰ ਨਹੀਂ ਪਤਾ।
ਓਏ ਆ ਜਾ ਹੁਣ।
ਨਾ ਚਾਚਾ, ਆਪਾਂ ਤਾਂ ਜਾਂਦੇ ਨਹੀਂ।
ਹੋਰ ਕੋਈ ਚੀਜ਼ ਦੀ ਲੋੜ ਉਹ ਦੱਸ ਦੇ ਫਿਰ।
ਪੈਸੇ ਦੇ।
ਕਿੰਨੇ?
ਤਿੰਨ ਸੌ ਰੁਪਈਆ ਦੇ ਮੈਂ ਤਾਂ।
ਉਹ ਕੋਈ ਨੀ, ਆਪਾਂ ਫੇਰ ਕਰ ਲਾਂਗੇ।
ਨਾ ਪੈਸੇ ਦੇ ਭਾਈ, ਫਿਰ ਮੈਂ ਤਾਂ ਜਾਂਦਾ ਨਹੀਂ, ਫਿਰ ਮੈਂ ਨਹੀਂ ਜਾਂਦਾ।
ਆ ਜਾ ਫਿਰ, ਉਹ ਫੇਰ ਕਰ ਲਾਂਗੇ ਯਾਰ, ਤੂੰ ਆ ਤਾਂ ਸਹੀ।
ਨਾ ਫਿਰ ਆਪਾਂ ਤਾਂ ਜਾਂਦੇ ਨਹੀਂ ਪੈਸੇ।
ਓਏ ਆ ਜਾ ਫਿਰ।
ਪੈਸੇ ਦੇ ਪਹਿਲਾਂ, ਮੈਂ ਤਾਂ ਜਾਂਦਾ ਨਹੀਂ ਫਿਰ ਯਾਰ, ਕੰਮ ਕਰ।
ਕਿੰਨੇ ਕਿੰਨੇ ਲੈਂਗੇ? ਚੱਲ ਤਿੰਨ ਸੌ ਨਹੀਂ ਯਾਰ, ਤੇ ਦੋ ਸੌ ਲੈ ਲਾ।
ਤਿੰਨ ਸੌ ਦੇ ਦੇ। ਤੇਰੀ ਮਰਜ਼ੀ ਆ ਫਿਰ, ਚਾਰ ਸੌ ਦੇ ਦੇ।
ਦੋ ਸੌ ਆ।
ਚਾਰ ਸੌ ਦੇ ਦੇ।
ਦੋ ਸੌ ਆ ਫਿਰ, ਆ ਜਾ ਯਾਰ।
ਜਾਂ ਫਿਰ ਦੋ ਸੌ ਕੱਢ ਪਹਿਲਾਂ।
ਉਹ ਚੱਲ ਰਾਹ ਚ ਕਰ ਲਾਂਗੇ ਆਪਾਂ ਕੋਈ ਨੀ।
ਨਾ ਫਿਰ ਮੈਂ ਤਾਂ ਜਾਂਦਾ ਨਹੀਂ, ਜਾਂਦਾ ਨਹੀਂ ਫਿਰ ਮੈਂ।
ਓਏ ਲੈ ਫਿਰ, ਆ ਲੈ, ਆ ਜਾ।
ਦੋ ਸੌ ਰੁਪਈਆ ਫੜਾ ਪਹਿਲਾਂ ਮੈਨੂੰ।
ਆ ਜਾ, ਆ ਲੈ, ਆ ਜਾ, ਚੱਲ ਆ ਜਾ। ਖਾਲਾ ਚੰਗੀ ਤਰ੍ਹਾਂ ਉਹ ਕਰਨਾ ਕਰਨਾ।
ਹੁਣ
ਆ ਜਾ ਹੁਣ, ਆ ਜਾ।
ਹੁਣ ਚਪਲਾਂ ਤਾਂ ਪਾਣਾ ਫਿਰ।
ਓਏ ਆ ਜਾ ਓਏ, ਪਾ ਲਾ ਚੱਪਲਾਂ। ਇੱਕ ਤਾਂ ਅੜੀ ਵਾਲੀ ਕਰਦਾ ਪਤੰਦਰਾ ਤੂੰ। ਆ ਜਾ ਫਿਰ।
ਮੈਂ ਤਾਂ ਮੈਂ ਮੈਂ ਕਹੀ ਤਾਂ ਰੱਖਿਆ ਵਾ ਫਿਰ, ਮੈਂ ਕਹੀ ਰੱਖਿਆ।
ਉਹ ਕੋਈ ਨੀ, ਆ ਲੈ ਜਾ ਫਿਰ, ਆਪਾਂ ਲੋੜ ਪਊਗੀ।
ਫਿਰ ਮੈਂ ਤਾਂ ਜਾਂਦਾ ਨਹੀਂ ਬਾਈ, ਕਹੀ ਥੋ ਆਪ ਦੋ, ਮੈਂ ਤਾਂ ਜਾਂਦਾ ਨਹੀਂ ਫਿਰ।
ਉਹ ਲੈ ਆ ਮੇਰੀ ਤਾਂ ਦਸ ਤੇ ਲਿਆ ਹੀ ਪਿਆ।
ਮੈਂ ਕੋਈ ਨਾ ਫਿਰ, ਮੈਂ ਤਾਂ ਰੱਖਿਆ ਹੁਣ ਦੇ, ਮੈਂ ਤਾਂ ਤੁਹਾਡੀ ਕਹੀ ਨਾ ਕੋਈ।
ਉਹ ਲੈ, ਇਹ ਵੀ ਕੁੱਟ ਕਲੇਸ਼ ਹੀ ਬਣਾ ਰੱਖਿਆ। ਆਇਆ ਹੁਣ।
ਚੱਲ ਚਲਾ ਸਾਈਕਲ।
ਚੱਲ ਸਾਈਕਲ ਚਲਾ ਯਾਰ, ਹਵਾ ਪਈ ਜਾਂਦੀ।
ਮੈਂ ਤਾਂ ਫਿਰ ਜਾਂਦਾ ਨਹੀਂ
ਓਏ ਆ ਜਾ ਫਿਰ, ਸਾਈਕਲ ਦੂਜਾ ਆ ਗਿਆ ਡੰਡੇ ਵਾਲਾ।
ਫਿਰ ਮੈਂ ਕਰਾ ਬਹਿ ਜਾਊਂਗਾ।
ਬਹਿ ਨਾ, ਔਖਾ ਨਾ ਹੋਈ।
ਬਹਿ ਜੂ ਬਹਿ ਜੂ, ਚੱਲ ਤੂੰ ਸਾਈਕਲ ਚਲਾ ਆਪਾਂ ਨੂੰ ਨੀ।
ਉਹ ਕੋਈ ਨੀ ਫਿਰ ਅੱਧ ਵਾੜ ਚਲਾ ਲਈ ਤੂੰ।
ਮੈਂ ਤਾਂ ਬਾਈ ਸੌ ਰੁਪਈਆ ਹੋਰ ਲਊਂਗਾ।
ਉਹ ਚੱਲ ਭਰਾਵਾ, ਤੂੰ ਤਾਂ ਵੱਧਦਾ ਹੀ ਜਾਂਦਾ ਕਿਹੜੇ ਤੈਨੂੰ ਘੋੜੀ ਨੂੰ।
ਫਿਰ ਮੈਂ ਤਾਂ ਜਾਣਾ ਨਹੀਂ ਦੇਣਾ ਤਾਂ।
ਓਏ ਆ ਜਾ ਫਿਰ, ਆ ਜਾ, ਬੈਠ, ਚੱਲ ਬੈਠ। ਕਿਵੇਂ ਮੱਛਰਿਆ ਫਿਰਦਾ। ਓਏ ਆ ਜਾ, ਆ ਜਾ, ਆ ਜਾ, ਆ ਜਾ।
ਮੈਂ ਤਾਂ ਫਿਰ ਜਾਣਾ।
ਗੁੱਸਾ ਹੀ ਕਰ ਜਾਂਦਾ ਯਾਰ ਤੂੰ ਤਾਂ। ਚੱਲ
ਇੱਕ ਕੰਮ ਕਰੀਏ ਉੱਤੋਂ ਪੁੱਠਾ ਬੋਲਦੇ।
ਉਹ ਤੈਨੂੰ ਪੁੱਠਾ ਬੋਲਣ ਨੂੰ ਮੈਂ ਦੱਸ ਕੀ ਤੇਰੇ ਡੰਗ ਮਾਰਤੀ?
ਨਹੀਂ ਆਪ ਤੂੰ ਘੋੜੀ ਦਿੱਤੀ ਸੀ ਫਿਰ ਕੱਲ?
ਉਹ ਘੋੜੀ ਯਾਰ ਨਹੀਂ, ਉਹ ਸੱਚ ਤੈਨੂੰ ਇੱਕ ਹੋਰ ਗੱਲ ਪੁੱਛਣੀ ਆ, ਚਾਬੀ ਤੂੰ ਲਗਿਆ ਆਈ ਓਏ?
ਮੈਂ ਮੂੰਹ ਨੀ ਕੱਢੀ ਚਾਬੀ ਚੂਬੀ, ਮੈਂ ਨੀ ਕੱਢੀ ਕੁੱਡੀ ਗਈ।
ਮੈਂ ਰਿਕਾਰਡਿੰਗ ਵੇਖੀ ਆ ਕੈਮਰੇ ਦੀ, ਚੱਲ ਤੇਰੀ ਜੁੱਤੀ ਫੇਰਨ ਵਾਲੀ ਆ ਫੜ ਕੇ।
ਮੈਂ ਥੌਲਾ ਪਾਉਂਗਾ ਜੇ ਮੇਰੇ ਕੋਲ ਚਾਬੀ ਨਾ ਹੋਈ।
ਲੈ ਆ ਜਾ ਫਿਰ, ਵੇਖ ਹੀ ਲੈਨੇ ਆ।
ਫਿਰ ਮੈਂ ਤਾਂ ਜਾਣਾ, ਫਿਰ ਮੈਂ ਤਾਂ ਜਾਣਾ,
ਉਹ ਚੱਲ ਬਈ ਕੋਈ ਨੀ, ਤੂੰ ਖਾਲਾ ਘੜ, ਫਿਰ ਕਰਦੇ ਆ ਗੱਲ ਤੇਰੇ ਨਾਲ। ਚੱਲ ਵੀ ਬੜੀ ਆ ਕਿਉਂ ਐ ਟਾਈ ਚੱਲੀ ਨਾ ਪੰਗੇ
ਫਿਰ ਮੈਂ ਤਾਂ ਜਾਣਾ, ਫਿਰ ਮੈਂ ਤਾਂ ਚੱਲਿਆ ਬਈ, ਮੈਂ ਤਾਂ ਮੈਂ ਤਾਂ ਜਾਣਾ ਫਿਰ ਫਿਰ ਮੈਂ ਤਾਂ ਜਾਣਾ ਬਈ।
ਤੂੰ ਕੋਈ ਗੱਲ ਕਹੀ ਤੂੰ ਬਜਾਨਾ ਫਿਰ, ਤੂੰ ਜਾਨਾ ਫਿਰ।
ਐ ਬੋਲਦਾ, ਮੇਰੀਆਂ ਤਾਂ ਫਰਮਾਇਸ਼ਾਂ ਪੂਰੀਆਂ ਕਰਨੀਆਂ ਪੈਣਗੀਆਂ, ਮੈਂ ਤਾਂ ਫੇਰ ਖਾਲਾ ਘਟਾਊਂਗਾ।
ਬਹਿ ਜਾ ਫਿਰ, ਬਹਿ ਜਾ। ਕੀ ਫਰਮਾਇਸ਼ਾਂ ਤੇਰੀਆਂ ਹੁਣ?
ਪਹਿਲਾਂ ਤਾਂ ਮੈਂ ਬਾਰਾਂ ਵਜੇ ਪੀਊਂਗਾ ਠੰਡੇ ਦੀ ਬੋਤਲ।
ਅੱਛਾ,
ਮੈਂ ਤਾਂ ਠੰਡਾ ਵੀ ਡਿਊ ਪੀਣਾ ਹੁੰਦਾ,
ਕੋਕਾ ਕੋਕ ਪੀ ਲਈ।
ਮੈਂ ਤਾਂ ਡਿਊ ਪੀਊਂਗਾ ਬਈ।
ਉਹ ਕੋਕ ਪੀ ਲਈ ਫਿਰ।
ਫਿਰ ਆਪਾਂ ਤਾਂ ਖਾਲਾ ਨਹੀਂ ਘਟਾਉਂਦੇ।
ਉਹ ਚੰਗਾ ਫਿਰ ਪੀ ਲਈ, ਲਿਆ ਦੂੰਗਾ। ਇੱਕ ਤਾਂ ਤੈਨੂੰ ਦਿਹਾੜੀ ਦੇਈ ਨਾ ਓਏ, ਉੱਤੋਂ ਤੂੰ ਫਰਮਾਇਸ਼ਾਂ।
ਫਿਰ ਮੈਂ ਤਾਂ ਚੱਲਿਆ,
ਉਹ ਚੰਗਾ ਫਿਰ ਬੈਠ ਗਿਆ। ਇੱਕ ਤਾਂ ਦਿਹਾੜੀ ਉਹਨੇ ਬੜੀ ਮੈਨੂੰ ਬੋਲ ਪੁੱਛਦਾ ਨਹੀਂ।
ਚਾਹ ਦਾ ਗਲਾਸ ਪੀਊਂਗਾ ਇੱਕ ਤਾਂ ਮੈਂ ਦੋ ਵਜੇ।
ਨਾਲੇ ਡਿਊ ਪੀਊਂਗਾ, ਨਾਲੇ ਮੈਂ ਉਹ ਪੀਊਂਗਾ।
ਮੈਂ ਤਾਂ ਚਾਰ ਰੋਟੀਆਂ ਵੀ ਖਾਊਂ, ਮੈਂ ਤਾਂ ਚਾਰ ਰੋਟੀਆਂ ਵੀ ਖਾਊਂ, ਖਾਊਂ ਵੀ ਮਟਰ ਪਨੀਰ ਨਾਲ।
ਉਹ ਲੈ ਉਹ ਹੈ ਮੂੰਗੀ ਕੰਜਰ ਦੇ ਤਾਂ ਮੂੰਗੀ ਖਾਣੇ ਆ।
ਮੈਂ ਤਾਂ ਚੱਲਿਆ ਫਿਰ, ਮੈਂ ਤਾਂ ਤਾਰ, ਮੈਂ ਤਾਂ ਜਾਣਾ।
ਉਹ ਨਹੀਂ ਨਹੀਂ, ਬੈਠ ਬੈਠ ਤੂੰ, ਕੋਈ ਨੀ, ਵੇਖ ਲਾਂਗੇ, ਹੋਟਲ ਹਾਟਲ ਤੋਂ ਮੰਗਾ ਲਾਂਗੇ। ਬੈਠ ਤੂੰ ਹੁਣ ਜਾਣ ਸਾਰ ਲੱਗ ਜਾ, ਤੈਨੂੰ ਕਹੀ ਫੜਾ ਦੇਣੀ ਆ ਮੈਂ। ਲੈ ਵੀ ਛੁਰਾ ਪਹੁੰਚ ਗਏ ਤੇ ਹੁਣ
ਕਿਹੜਾ ਖਾਲਾ ਕੱਢਣਾ? ਆ ਆ
ਓਏ ਉਹ ਪਰੇ ਆ ਯਾਰ ਟਾਲੀਆਂ ਕੋਲੇ।
ਉਹ ਕੱਢਣਾ।
ਹਾਂ ਚੱਲ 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 ਚੱਲ। ਓਏ ਹੋਏ।
ਓਏ ਓਏ ਚਾਚਾ, ਇਹ ਇਹਦੀ ਚਾਬੀ ਗਵਾਚ ਗਈ।
ਹਾਂ ਹਾਂ, ਤੈਨੂੰ ਕਿਵੇਂ ਪਤਾ ਹੈ?
ਮੈਂ ਤਾਂ ਗੱਲ ਕਰਦਾ, ਇੱਥੇ ਖੜਾ ਸੀ ਨਾ ਕੱਲ, ਇਹਦੀ ਗਵਾਚੀ ਹੋਊ।
ਉਹਨਾਂ ਭਰਾਵਾ ਤਾਲਾ ਤੂਲਾ ਕਰਕੇ ਤੂੰ ਕਰਨਾ, ਤੂੰ ਤਾਂ ਮੰਨਦਾ ਨੀ।
ਪਰ ਮੈਂ ਜਦੋਂ ਚਾਬੀ ਨਹੀਂ ਕੱਢੀ ਇਹਦੀ ਫਿਰ ਜਾ ਕੇ ਲਿਆ ਚਾ ਕੇ ਕਈਆਂ
ਉਹ ਕੱਢੀ ਤੂੰ ਹੋਣੀ ਆ, ਮੈਨੂੰ ਪਤਾ ਹੀ ਆ। ਉਹ ਤੂੰ ਇਕੱਲੇ ਨੇ ਘੜਨਾ ਕਹੀਆਂ ਇੱਕ।
ਜਾਂ ਫਿਰ ਮੈਂ ਤਾਂ ਜਾਣਾ ਫਿਰ ਨਾਲ ਘਟਾ ਬਈ, ਨਾਲ ਘਟਾ, ਫਿਰ ਮੈਂ ਤਾਂ ਜਾਣਾ, ਮੈਂ ਤਾਂ ਨਾਲ ਘਟਾ
ਨਹੀਂ, ਇੱਕ ਤਾਂ ਤੈਨੂੰ ਦਿਹਾੜੀ ਦਈ ਏ। ਚੰਗਾ ਹੁਣ ਅੜ ਜਾ ਨਾ ਕਹੀਂ ਕਿੱਥੇ ਆ
ਖਾਲਾ ਠੋਡਾ ਘਟਾ ਮੈਂ ਇਕੱਲਾ ਹੈ।
ਦਿਹਾੜੀ।
ਆਪ ਤਾਂ ਚੀਜ਼ ਬੜੀ ਦਿੰਦੇ।
ਕੋਈ ਆ ਗਿਆ। ਆਇਆ ਤੈਨੂੰ ਬਿੱਲੀ ਦੀ ਲਿਆ ਏ ਗੱਟਿਆ ਏ ਮੈਨੂੰ ਕਈ ਕੁੱਤਾ ਇਹ ਕੁੱਤਾ।
ਆਹ ਬਿੱਲੀ ਜੀ ਕਿੱਥੋਂ ਲਿਆਂਦੀ ਏ? ਹੋਰ ਕੀ ਏ, ਕੀ ਏ? ਆ ਆ ਬਈ ਦੂਜੀ ਕਹੀ ਵੀ ਲਿਆ, ਮੈਂ ਤਾਂ ਘਟਾਉਂਦਾ ਨਹੀਂ ਫਿਰ।
ਉਹ ਲਿਆਉਂ ਨਾ ਲੱਭ ਕੇ ਨਾ, ਕੋਈ ਨੀ ਤੂੰ ਵੱਟ ਵੱਟ ਤੋਰਨ।
ਪਹਿਲਾਂ ਲਿਆ ਕਈ ਕਈ ਲਿਆ ਚੱਕ, ਮੈਂ ਤਾਂ ਬੈਨਾ ਇੱਥੋਂ ਨਾ ਚੱਲ ਬਈ ਬਈ ਪਹਿਲਾਂ ਚਾਚਾ ਕਹੀ ਲਿਆ ਨਾ, ਮੈਂ ਤਾਂ ਬੈਨਾ ਨਾ ਫਿਰ।
ਓਏ ਜਾ ਜਾ, ਓਏ ਆਉਣਾ ਫਿਰ, ਜਦ ਬਾਲੀ ਕਰਦਾ ਇੱਕ ਤਾਂ ਤੂੰ।
ਮੈਂ ਤਾਂ ਲੈ ਲਿਆ ਕਹੀ ਚੱਕ, ਜਾਂ ਕਹੀ ਚੱਕ ਲਿਆ, ਮੈਂ ਤਾਂ ਫੇਰ ਜਾਊਂਗਾ।
ਤੈਨੂੰ ਮੈਂ ਲੱਭ ਕੇ ਲਿਆਉਣਾ ਫਿਰ। ਚੱਲ ਇਹਨੂੰ ਮੈਂ ਦੂਜੂ ਕਹੀ ਲੈ ਕੇ ਆਉਣਾ ਦੂਜੀ।
ਚੱਕ ਲਿਆ ਬਈ ਪਹਿਲਾਂ, ਫਿਰ ਮੈਂ ਤਾਂ ਜਾਂਦਾ ਨਹੀਂ, ਨਹੀਂ ਤਾਂ।
ਇਹ ਲੱਭ ਗਏ ਆ, ਪਤਾ ਨੀ ਕਹਿ ਕਿਆ ਦਿਹਾੜੀਆਂ ਲੈ ਜਾਂਦਾ। ਗੱਲ ਕਰ ਮਿਲਿਆ ਨੀ ਕੋਈ। ਓਹੋ ਕਈ ਤਾਂ ਹੈ ਨੀ ਹੁਣ ਕਸ ਗਏ ਆ। ਚੱਲ ਵੇਖਦੇ ਹੋਰ ਕਿਤੇ ਮਾੜਾ ਜਿਹਾ।
ਕਈ ਯਾਰ ਆ ਗੈਬ ਜਾ ਵੀ ਇੱਥੋਂ ਭਰਾ ਲਈਏ ਮੈਂ ਨਾ, ਪੱਥਰ ਜਿਹਾ ਟੁੱਟ ਗਿਆ ਆ ਪਈ ਕਈ ਕਿਆ ਚੱਲ ਗਈ। ਚੱਲ ਲੈ ਆਂਦੀ ਕਈ ਹੁਣ।
ਚੱਲ ਮੂਹਰੇ ਤੁਰ,
ਬੱਲੇ ਤੇਰੇ ਰੱਖਾਂ ਮੈਂ।
ਮੈਂ ਤਾਂ ਚੱਲਿਆ।
ਓਏ ਆ ਜਾ ਆ ਜਾ, ਚੱਲਿਆ ਮੈਂ ਮੂਹਰੇ। ਇੱਕ ਤਾਂ ਪਤਾ ਨਹੀਂ
ਓਏ ਆਹ ਬੂਟਾ ਜਿਹਾ ਕਦੋਂ ਲਾਇਆ ਓਏ ਕੇਲਿਆਂ ਦਾ?
ਹੁਣ ਕਿਹੜਾ ਬੂਟਾ ਲਾਤਾ।
ਆ ਆ ਕੇਲਿਆਂ ਦਾ ਕਦੋਂ ਲਾਇਆ?
ਤੇ ਤੂੰ ਵੇਖਿਆ ਨੀ ਇੰਨਾ ਟਾਈਮ ਹੋ ਗਿਆ ਤੈਨੂੰ ਆਉਂਦੇ ਨੂੰ। ਨਾ
ਮੈਂ ਤਾਂ ਦੇਖਿਆ ਹੀ ਅੱਜ।
ਆ ਜਾ ਚੱਲ ਗਏ ਹੁਣ।
ਓਏ ਓਏ ਆ ਆ ਚਾਚਾ ਡੰਗਰਾਂ ਨੂੰ ਪਾ ਲਿਆ ਕਰੋ ਓਏ, ਕੁਛ ਭੁੱਖੇ ਮਾਰਦੇ ਆ ਓਏ। ਆ ਸਾਰੇ ਐਂ ਖੜੇ ਆ, ਲੋਕਾਂ ਨੇ ਵਾਹ ਕੇ ਮੱਕ ਵੇਚ ਤੇ
ਆਈ ਰਹੂਗਾ ਇਹ ਤਾਂ।
ਰਹੂਗਾ ਐ ਓਏ, ਮਾਰਨੇ ਓਏ ਤੁਸੀਂ ਪਸ਼ੂ ਵੇਚ ਦੋ ਫਿਰ।
ਉਹ ਨਹੀਂ ਨਹੀਂ ਪਾਉਣੇ ਹੁੰਦੇ ਆ ਤਾਂ ਇਹ ਤੇਰੇ ਵਰਗੇ ਵੱਢ ਕੇ ਲੈਂਦੇ ਆਵੇ ਆਵੇ ਸਾਰੇ।
ਮੈਂ ਕਿਤੇ ਵੱਢ ਕੇ ਲੱਗਿਆ?
ਓਏ ਉਹਦੇ ਚੋਰੀ ਵੱਢੇ ਜਿਹਦੇ ਲੱਫੜਾ ਪੈ ਗਿਆ
ਮੈਂ ਤਾਂ ਲਗਾਇਆ ਹੀ ਨਹੀਂ, ਮੈਂ ਤਾਂ ਤੁਹਾਡੇ ਪੱਠੇ ਨਹੀਂ ਲਗਿਆ ਉਹਦੇ।
ਅੱਜ ਦੇ ਮੈਂ
ਮੇਰੀ ਤਾਂ ਪੱਲੀ ਚੱਕ ਕੇ ਲੈ ਗਿਆ ਪਤਾ ਨਹੀਂ ਕਿਹੜਾ ਸਣੇ ਪੱਠੇ।
ਆਹੋ ਹਨਾ, ਪਤਾ ਨੀ ਕਦੀ ਕ- ਪਰ ਲਾਈਆਂ ਤੇਰੇ ਜ਼ਰੂਰ ਆਈਆਂ ਮੈਨੂੰ ਪਤਾ। ਗੁੱਸਾ ਤਾਂ ਨਹੀਂ ਕਰ ਗਿਆ?
ਮੈਨੂੰ ਆਇਆ ਜੇ ਕਾਹਤੋਂ ਸ਼ੱਕ ਪੈਂਦਾ ਵੀ ਪੱਠੇ ਲੱਗਿਆ ਹੀ ਤੂੰ ਸੀ ਚੱਕ ਕੇ ਉਹਦੇ।
ਨਾ ਮੈਂ ਨਹੀਂ ਲੱਗਿਆ ਲਗੂ।
ਮੈਨੂੰ ਲੱਗਦਾ ਵੀ ਤੂੰ ਚਾਚਾ ਪੱਠੇ ਤੂੰ ਹੀ ਚੱਕੇ ਸੀ।
ਨਹੀਂ ਐ ਤਾਂ ਤੂੰ ਮੈਨੂੰ ਆਖੀ ਨਾ, ਮੈਂ ਤੈਨੂੰ ਜੋ ਚਾਬੀ ਦਾ ਆਖਿਆ ਤੂੰ ਮੰਨ ਗਿਆ ਸੀ।
ਤੇ ਚਾਬੀ ਫਿਰ ਮੈਂ ਜਦੋਂ ਕੱਢੀ ਨਹੀਂ, ਫਿਰ ਮੈਂ ਐਵੇਂ ਮੰਨ ਜਾ।
ਤੇ ਤੇ ਜਦੋਂ ਮੈਂ ਪੱਲੀ ਚੱਕੀ ਨੀ ਮੈਂ ਐਵੇਂ ਮੰਨ ਗਿਆ ਫਿਰ। ਆ ਜਾ ਹੁਣ ਚੁੱਪ ਕਰਕੇ।
ਮੇਰੀ ਠੰਡੇ ਦੀ ਬੋਤਲ ਲਿਆ ਦੇ, ਮੈਂ ਤਾਂ ਠੰਡਾ ਪੀਊਂਗਾ।
ਉਹ ਲਿਆ ਤੂੰ ਤੂੰ ਚੱਲ।
ਆ ਲੋਕ ਦਿਮਾਗ ਹਿਲਿਆ ਹਨਾ ਲੋਕਾਂ ਦਾ ਓਏ।
ਕਿਵੇਂ?
ਅੱਗੇ ਲੋਕੀ ਤੂੜਿਆਂ ਉਹ ਹੜੰਬੇ ਨਾਲ ਤੂੜੀ ਬਣਾਉਂਦੇ, ਨਾਲੇ ਕਣਕ ਕੱਢਦੇ ਹੁੰਦੇ ਆ। ਹੁਣ ਜੇ ਟਰਾਲੀ ਜੀ ਰੱਖ ਦਿੰਦੇ ਆ
ਤੇ ਕੋਈ ਕੋਈ ਫੈਸਿਲਿਟੀ ਆਈ ਹੈ ਨਵੀਂ, ਕੋਈ ਆਵਿਸ਼ਕਾਰ ਹੋਇਆ?
ਉਹ ਐਡੀਆਂ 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 ਕੰਬਾਈਨਾਂ, ਨਾਲੇ ਸੜਕ ਰੋਕ ਦਿੰਦੀਆਂ, ਨਾਲੇ ਇੰਨਾ ਤੇਲ ਖਾਂਦੀਆਂ।
ਤੇ ਤੇਲ ਖਾਣ ਨਾ ਜਾਂ ਮਸ਼ੀਨਾਂ ਵੱਡੀਆਂ
ਸੱਚ ਖਾਂਦੀਆਂ ਥੋੜੀ ਹੁੰਦੀਆਂ, ਪੀਂਦੀਆਂ ਹੁੰਦੀਆਂ ਓਏ।
ਆਪ ਹੀ ਆਖੀ ਇਹਨਾਂ ਤੇਲ ਖਾਂਦੀਆਂ। ਓ ਜਾ ਓਏ, ਓਏ ਆ ਕੀ ਹੋ ਗਿਆ ਓਏ?
ਉਹ ਨਿਕਲ ਗਿਆ ਹੋਣਾ ਫਿਰ ਮੂੰਹ ਚੋਂ। ਆ ਖਾ ਆ ਨਹੀਂ, ਆ ਥੋੜਾ ਗਿੱਲਾ ਖਾਲਾ ਕੱਢੂੰਗਾ, ਪਾਣੀ ਦਾ ਵਿੱਚ ਮਾਣ ਮਾਣ ਫਿਰਦਾ ਖਾਲੇ ਚ।
ਓਏ ਓਏ ਆ ਕੀ ਹੋ ਗਿਆ ਓਏ?
ਇਹਨੇ ਕੀ ਉਹਨੂੰ ਬਈ ਦੱਸਿਆ ਸੀ ਮੈਨੂੰ, ਇਹਦੇ ਤਾਂ ਪਾਣੀ ਫਿਰਦਾ।
ਉਹ ਭਰਾਵਾ ਮੈਂ ਤਾਂ ਆਪ ਇੱਕ ਘੰਟੇ ਪਹਿਲਾਂ ਗੇੜਾ ਮਾਰ ਕੇ ਗਿਆ। ਇਹ ਕਹਿੰਦੇ ਮੈਂ ਤਾਂ ਘਰ ਨੂੰ ਪਾਣੀ ਆਇਆ ਕਿਤੇ ਖਾਲ ਗਿੱਲਾ ਰਹਿ ਗਿਆ ਯਾਰ ਇਹ ਤਾਂ।
ਮੈਂ ਤਾਂ ਜਾਨਾ ਫਿਰ ਤੇ ਮੈਂ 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 ਬਈ ਮੈਂ ਤਾਂ ਫਿਰ ਜਾਣਾ, ਫਿਰ ਮੈਂ ਦੱਸ ਕੀ ਘਟਾ ਹੁਣ।
ਕੋਈ ਨੀ ਅਜੇ ਦੂਜਾ ਖਾਲਾ ਕਰ ਲੈਣੀ ਆ। ਆ ਜਾ ਆ ਜਾ, ਕੋਈ ਨੀ ਤੈਨੂੰ ਵਿਹਲਾ ਨਹੀਂ ਛੱਡਦਾ ਅੱਜ।
ਆ ਮੈਂ ਫਿਰ ਯਾਰ ਆ ਤਾਂ ਗਿੱਲਾ ਫਿਰ ਘਟਣਾ ਤਾਂ ਆਹ ਸੀ ਕਿਦੋਂ
ਨਹੀਂ ਨਹੀਂ ਘਟਣਾ ਹੀ ਦੂਜਾ ਸੀ, ਇਹ ਤਾਂ ਮੈਨੂੰ ਭੁਲੇਖਾ ਪੈ ਗਿਆ।
ਐਵੇਂ ਦੂਜੇ ਕੱਢਣਾ ਸੀ ਨਾ ਬਣਿਆ।
ਆ ਜਾ ਆ ਜਾ ਤੂੰ
ਆ ਜਾ ਜਾ ਚਾਚਾ, ਗਲਤ ਗੱਲ ਆ ਤੇਰੀ।
ਆ ਜਾ ਆ ਜਾ। ਆ ਸੁੱਕਾ ਆ ਲੈ, ਆ ਜਾ ਲੱਗ ਪਾ। ਇਹ ਆ ਲੈ ਆ ਲੈ, ਇੱਥੋਂ ਲੱਗ ਪਾ ਐਂ ਕਰਕੇ।
ਘੱਟ ਤੂੰ ਘੱਟ ਪਹਿਲਾਂ।
ਅੱਛਾ ਜਰਾ ਕਰ ਲੈ, ਤੇਰੀਆਂ ਬੂਈਆਂ ਰਹੀ ਜਾਂਦੀਆਂ ਵਿੱਚ।
ਓ ਚਾਚਾ, ਇਹ ਇਹ ਖਾਲੇ ਬਾਈ ਦੀ ਕਰਦੇ ਕੀ ਹੁੰਦੇ ਆ ਤੁਸੀਂ?
ਓਏ ਕਰਨਾ ਕੀ ਆ, ਪਾਣੀ ਹੋਣਾ ਹੁੰਦਾ।
ਮੈਂ ਪਾਣੀ ਨਾ ਪੀਵਾਂ ਫਿਰ?
ਨਹੀਂ ਨਹੀਂ, ਹਜੇ ਨਹੀਂ ਪੀਣਾ।
ਪਾਣੀ ਤਾਂ ਪੀ ਲੈਣ ਤੇ ਫਿਰ ਠੰਡਾ ਤਾਂ ਤੂੰ ਲਿਆ ਕੇ ਨਹੀਂ ਦਿੱਤਾ ਹੁਣ।
ਉਹ ਤੂੰ ਆ ਜੀ, ਆਉਣਾ ਨਹੀਂ ਮੁੜ ਕੇ, ਮੈਨੂੰ ਪਤਾ ਤੇਰਾ।
ਮੈਂ ਮੈਂ ਆ ਜਾਊ, ਮੈਂ ਪਾਣੀ ਪੀਆਉਂਦੇ।
ਨਹੀਂ ਨਹੀਂ ਨਹੀਂ, ਹਜੇ ਨਹੀਂ ਜਾਣਾ, ਇਕੱਠੇ ਚੱਲਾਂਗੇ ਕੋਈ ਨੀ। ਉਹ ਮੈਂ ਪਰਲੇ ਪਾਸੇ ਹੁੰਨਾ, ਇੱਧਰਲੀ ਸਾਈਡ ਤੇ ਆ, ਉੱਤੋਂ ਚੱਕ ਦੀ ਸਾਰਾ।
ਚਾਚਾ, ਘਟਣੀ ਦਾ ਘਟ ਲਾ ਫਿਰ, ਮੈਂ ਤਾਂ ਨਹੀਂ, ਮੈਂ ਵੀ ਨਹੀਂ ਘਟਦਾ।
ਉਹ ਚੰਗੋ ਫਿਰ ਕਰਦਾ ਮੈਂ ਕਰਦਾ। ਇੱਕ ਤਾਂ ਯਾਰ ਡਾਣੇ ਬਹੁਤ ਆ ਇੱਥੇ। ਸਵਾਰ ਕੇ ਕਰੀ।
ਚਾਚਾ, ਪਹਿਲਾਂ ਮੈਨੂੰ ਬੱਤਾ ਲਿਆ ਕੇ ਦੇ।
ਉਹ ਬੱਤਾ ਤੇ ਮੈਂ ਹੋਰ ਨਾ ਕੋਈ ਖਾਲਾ ਕਰ ਲੈ, ਇੰਨਾ ਵਿਹਲਾ ਨੀ ਗਾ ਮੈਂ।
ਮੈਂ ਤਾਂ ਫਿਰ ਬਈ ਘਟਾਉਂਦਾ ਨਹੀਂ, ਤੂੰ ਬੱਤੇ ਦੀ ਗੱਲ ਕੀਤੀ।
ਕੋਈ ਨੀ ਕਰਾ ਤੂੰ ਕਾ ਵੱਟ ਆ ਕਰ ਸਾਰੀ, ਫੇਰ ਕਰਦੇ ਆ।
ਫਿਰ ਮੈਂ ਪਾਣੀ ਪੀਆਵਾਂ ਕੇ ਘਟਦਾ।
ਉਹ ਨ- ਫੇਰ ਪੀਣਾ ਹੁਣ ਆ ਜੀ ਫਿਰ।
ਫਿਰ ਪਾਣੀ ਤਾਂ ਫਿਰ ਮੈਂ ਪੀਆਵਾਂ, ਫਿਰ ਪਾਣੀ ਤਾਂ ਪੀ ਕੇ ਆਉਂਗਾ। ਆ ਗਿਆ।
ਓਏ ਉਹ ਉਹ ਪਾਣੀ ਪੀਣ ਚੱਲਿਆ? ਉਹ ਮੈਨੂੰ ਇੱਕ ਗਲਾਸ ਲਿਆ ਦੀ ਫਿਰ।
ਹਾਂ। ਕੋਈ ਨਾ, ਜੇ ਮੁੜਿਆ ਆਇਆ ਤਾਂ ਲਿਆ ਦੂੰ।
ਕਿਉਂ, ਕਿੱਧਰ ਚੱਲਿਆ?
ਘਰ ਨੂੰ।
ਓਏ ਖੜ ਓਏ, ਓ ਖੜ ਜਾ ਓਏ, ਓਏ ਖੜ ਜਾ ਓਏ, ਓ ਦਮ ਚੜ ਗਿਆ ਗੁਰੂਆ, ਓ ਖੜ ਜਾ, ਓਏ ਓਏ ਖੜ ਜਾ ਓਏ, ਰੁਕ ਜਾ ਫਿਰ, ਓ ਗਾਂ ਨੂੰ ਲੈ ਲਈ ਤਾਂ ਫਿਰ। ਓਹੋ, ਇਹ ਤਾਂ ਭੱਜ ਗਿਆ ਹੁਣ, ਮੇਰੇ ਤਾਂ ਸਾਹ ਚੜ ਗਿਆ। ਓਏ ਉਹ ਤਾਂ ਹੋ ਭੱਜ ਗਿਆ ਓਏ, ਮੇਰੇ ਤਾਂ ਦਮ ਚੜ ਗਿਆ। ਇਹ ਤਾਂ ਨਹੀਂ ਅੱਜ ਹੱਥ ਚ ਆਉਂਦਾ, ਮੇਰਾ ਦੋ ਸੌ ਰੁਪਈਆ ਵੀ ਲੈ ਗਿਆ। ਚੱਲ ਕੀ ਆ ਯਾਰ ਦੋ ਸੌ ਦਾ ਇਹਨੂੰ, ਕੋਈ ਨੀ ਫੇਰ ਕਰ ਲਾਂਗੇ ਹਿਸਾਬ ਕਿਤਾਬ ਕਿਸੇ ਦਿਨ, ਕਰੂ ਰੱਬ ਲੇਖਾ ਜੋਖਾ।
ਹੋ ਦਮ ਚੜਾਤਾ। ਚੱਲ ਆਪਾਂ ਨੂੰ ਦੋ ਸੌ ਰੁਪਿਆ ਮਿਲ ਗਿਆ, ਨਾ ਕੋਈ ਕੰਮ ਕੀਤਾ। ਕੰਮ ਤਾਂ ਆਪਾਂ ਕਿਸੇ ਹੋਰ ਦਾ ਨਹੀਂ ਕੀਤਾ, ਨਾਲੇ ਇਹਦਾ ਕਰਾਂਗੇ। ਆਪ ਭੁਰਾ ਕੱਲ ਘੋੜੀ ਨਹੀਂ ਦਿੱਤੀ ਆਪਾਂ ਨੂੰ, ਵਧੀਆ ਪੈਸੇ ਬਣ ਕੇ। ਚੱਲ।